ਲਓ ਵੀ ਸੱਜਣੋ, ਪਹੁੰਚ ਗਏ ਆਪਾਂ ਮੋਗਾ ਟਰੈਕਟਰ ਮੰਡੀ। ਦੇਖ ਸਕਦੇ ਹੋ ਤੁਸੀਂ, ਟਰੈਕਟਰ ਫਾਰਮ ਟਰੈਕ ਖੜਾ ਜੀ, 2009 ਮਾਡਲ ਟਰੈਕਟਰ ਆ ਜੀ ਇਹ। ਤੇ ਟਰੈਕਟਰ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਬਿਲਕੁਲ ਓਕੇ ਆ, ਸ਼ੋਰੂਮ ਕੰਡੀਸ਼ਨ ਟਰੈਕਟਰ ਆ। ਟਾਇਰਾਂ ਦੀ ਕੰਡੀਸ਼ਨ ਦੇਖ ਸਕਦੇ ਹੋ, ਗੁੱਡੀਅਰ ਦੇ ਟਾਇਰ ਆ ਜੀ ਅਗਲੇ ਤੇ ਪਿਛਲੇ। ਬਾਕੀ ਹਿੱਸੇ ਹਿੱਸੇ ਦਾ ਤੁਸੀਂ ਚੈੱਕ ਕਰ ਸਕਦੇ ਹੋ, ਐਨ ਕੋਕਾ ਪੀਸ ਟਰੈਕਟਰ ਆ ਜੀ ਇਹ। ਇਹ ਹੈਗਾ ਜੀ 2009 ਮਾਡਲ, 3 ਲੱਖ 3,55,000 ਰੁਪਏ ਡਿਮਾਂਡ ਆ। ਤੇ ਦੇਖ ਸਕਦੇ ਹੋ ਟਰੈਕਟਰ ਦੀ ਕੰਡੀਸ਼ਨ ਤੁਸੀਂ, ਟਾਇਰ ਟੂਰ ਬਹੁਤ ਸਾਫ਼ ਪਿਆ ਜੀ, ਮਗਰਾੜ ਮਰੂੜ ਲੱਗਿਆ ਅਗਲੇ ਟਾਇਰਾਂ 'ਚ। ਤੇ ਬਾਕੀ ਹਿੱਸੇ ਹਿੱਸੇ ਦਾ ਬਹੁਤ ਸੋਹਣਾ ਟਰੈਕਟਰ ਪਿਆ ਜੀ, ਦੇਖ ਸਕਦੇ ਹੋ ਕੰਡੀਸ਼ਨ ਦਾ ਬਿਲਕੁਲ ਓਕੇ ਆ ਜੀ। ਬਾਕੀ ਇੱਧਰ ਖੜਾ ਜੀ ਸਵਰਾਜ 855 ਟਰੈਕਟਰ, ਦੇਖ ਸਕਦੇ ਹੋ ਕੰਡੀਸ਼ਨ ਤੁਸੀਂ। ਤੇ ਟਾਇਰਾਂ ਦੀ ਜੇ ਗੱਲ ਕਰੀਏ ਤਾਂ 75 ਪੈਸੇ ਟਾਇਰ ਆ ਤੇ ਅਗਲੇ ਟਾਇਰ ਵੀ ਇੰਨੇ ਕੁ ਹੈ ਜੀ। ਬਾਕੀ ਹਿੱਸੇ ਹੁੱਸੇ ਤੋਂ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣੀ ਹਾਲਤ ਦੇ ਵਿੱਚ ਪਿਆ ਜੀ ਟਰੈਕਟਰ। ਰੰਗ ਰੋਗਨ ਦਾ ਚੈੱਕ ਕਰ ਸਕਦੇ ਹੋ ਤੁਸੀਂ, ਬਿਲਕੁਲ ਸਾਫ਼ ਹਾਲਤ ਦੇ ਵਿੱਚ ਟਰੈਕਟਰ ਹੈ ਜੀ ਇਹ। ਇਹ ਹੈਗਾ ਜੀ 5 ਮਾਡਲ, 2,90,000 ਰੁਪਏ ਡਿਮਾਂਡ ਹੈ ਟਰੈਕਟਰ ਦੀ। ਟਰੈਕਟਰ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ ਹਾਲਤ ਰਹੇ, ਹਿੱਸਾ ਹੁੱਸਾ ਚੈੱਕ ਕਰ ਸਕਦੇ ਹੋ। ਤੇ ਬਾਕੀ ਇੱਧਰ ਖੜਾ ਜੀ ਸੋਨਾਲੀਕਾ DA 60 RX tractor, ਤੁਸੀਂ ਦੇਖ ਸਕਦੇ ਹੋ, ਵੇਟ ਵੂਟ ਕੱਸਿਆ ਜੀ ਪਿਛਲੇ ਟਾਇਰਾਂ ਤੇ। ਟਾਇਰਾਂ ਦੀ ਹਾਲਤ ਤੁਸੀਂ ਦੇਖ ਸਕਦੇ ਹੋ ਤੇ ਸਿਸਟਮ ਸਿਸਟਮ ਲੱਗਿਆ, ਬਹੁਤ ਸੋਹਣੀ ਹਾਲਤ ਦੇ ਵਿੱਚ ਆ ਜੀ, ਐਨ ਕੋਕਾ ਪੀਸ ਆ, ਹਿੱਸੇ ਹੁੱਸੇ ਦਾ ਚੈੱਕ ਕਰ ਸਕਦੇ ਹੋ। ਬਾਡੀ ਲਾਈਨ ਦਾ ਬਹੁਤ ਸੋਹਣਾ ਟਰੈਕਟਰ ਆ ਜੀ ਇਹ। ਇਹ ਹੈਗਾ ਜੀ ਮਾਡਲ 13, 4,10,000 ਰੁਪਏ ਡਿਮਾਂਡ ਆ। ਟਰੈਕਟਰ ਦੇਖ ਸਕਦੇ ਹੋ, ਟਰੈਕਟਰ ਛੱਡਣ ਵਾਲਾ ਨਹੀਂਗਾ, ਬਿਲਕੁਲ ਸਾਫ਼ ਹਾਲਤ ਦੇ ਵਿੱਚ ਟਰੈਕਟਰ ਹੈ ਜੀ ਇਹ। ਬਾਕੀ ਸਵਰਾਜ ਖੜਾ ਜੀ 855 ਟਰੈਕਟਰ, ਇਹਦੀ ਵੀ ਹਾਲਤ ਤੁਸੀਂ ਦੇਖ ਸਕਦੇ ਹੋ, ਰੰਗ ਰੋਗਨ ਦਾ ਤੁਸੀਂ ਚੈੱਕ ਕਰ ਸਕਦੇ ਹੋ। ਟਾਇਰਾਂ ਦੀ ਗੱਲ ਕਰੀਏ, 70 ਤੋਂ 75 ਪੈਸੇ ਟਾਇਰ ਆ ਜੀ ਅਗਲੇ ਤੇ ਪਿਛਲੇ। ਬਾਕੀ ਮਾਡਲ ਹੈਗਾ 10, 3,10,000 ਰੁਪਏ ਡਿਮਾਂਡ ਆ। ਬਹੁਤ ਸੋਹਣੀ ਹਾਲਤ ਦੇ ਵਿੱਚ ਪਿਆ, ਸੁੱਕਾ ਟਰੈਕਟਰ ਪਿਆ ਜੀ, ਦੇਖ ਸਕਦੇ ਹੋ, ਸਾਰਾ ਹੀ ਓਰੀਜਨਲ ਟਰੈਕਟਰ ਹੈ ਜੀ ਇਹ। ਇਹ ਹਿੱਸਾ ਹੁੱਸਾ ਚੈੱਕ ਕਰ ਸਕਦੇ ਹੋ ਤੁਸੀਂ। ਬਾਕੀ ਇੱਧਰ ਖੜਾ ਫੋਰਡ 3620, 3620 ਟਰੈਕਟਰ ਦੇਖ ਸਕਦੇ ਹੋ ਤੁਸੀਂ। ਫੋਰਡ ਦੀ ਡਿਮਾਂਡ ਬਹੁਤ ਆ ਜੀ ਟਰੈਕਟਰ ਦੀ, ਦੇਖ ਸਕਦੇ ਹੋ ਤੁਸੀਂ। ਤੇ ਬਾਡੀ ਲਾਈਨ ਦਾ ਸਾਰਾ ਓਰੀਜਨਲ ਆ, ਉੱਪਰ ਹੋ ਸਕਦਾ ਪੇਂਟ ਹੋਇਆ ਹੋਵੇ, ਟੱਚਿੰਗ ਹੋਈ ਹੋਵੇ ਮਾੜੀ ਮੋਟੀ, ਵੈਸੇ ਤਾਂ ਮੇਰੇ ਹਿਸਾਬ ਨਾਲ ਓਰੀਜਨਲ ਟਰੈਕਟਰ ਹੈ ਜੀ ਇਹ। ਦੇਖ ਸਕਦੇ ਹੋ ਤੁਸੀਂ, ਬਾਡੀ ਲਾਈਨ ਦਾ ਬਹੁਤ ਸੋਹਣਾ ਟਰੈਕਟਰ ਪਿਆ ਜੀ। ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। ਤੇ 96 ਮਾਡਲ, 1,60,000 ਰੁਪਏ ਡਿਮਾਂਡ ਆ ਟਰੈਕਟਰ, ਤੁਸੀਂ ਦੇਖ ਸਕਦੇ ਹੋ। ਬਾਕੀ ਇੱਧਰ ਖੜਾ ਸਵਰਾਜ 744 XT, ਹਿੱਸੇ ਹੁੱਸੇ ਦਾ ਤੁਸੀਂ ਚੈੱਕ ਕਰ ਸਕਦੇ ਹੋ। ਤੇ ਬੰਪਰ, ਘੋੜਾ ਬੰਪਰ ਲੱਗਿਆ ਜੀ, ਹਿੱਸਾ ਦੇਖ ਸਕਦੇ ਹੋ ਤੁਸੀਂ। ਬਾਡੀ ਲਾਈਨ ਦਾ ਬਹੁਤ ਸੋਹਣਾ ਟਰੈਕਟਰ ਪਿਆ, ਕਨੋਪੀ ਕਨੋਪੀ ਦੇਖ ਸਕਦੇ ਹੋ। ਟਾਇਰਾਂ ਦੀ ਜੇ ਗੱਲ ਕਰੀਏ, ਟਾਇਰ ਇਹਦੇ ਪਿਛਲੇ ਹੈਗੇ ਜੀ 90 ਤੋਂ 95 ਪੈਸੇ, ਅਗਲੇ ਹੈਗੇ 80 ਤੋਂ 85 ਪੈਸੇ। ਤੇ 22 ਮਾਡਲ, 5,85,000 ਰੁਪਏ ਡਿਮਾਂਡ ਆ। ਟਰੈਕਟਰ ਬਹੁਤ ਸੋਹਣੀ ਹਾਲਤ ਵਿੱਚ ਆ। ਤੇ ਇੱਧਰ ਖੜੀ ਸੋਨਾਲੀਕਾ DA 750 RX, ਇਹਦੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ।
ਤੇ ਪੈਰ ਪੂਰ ਦਾ ਚੈੱਕ ਕਰੋ ਮਿੱਤਰੋ, ਸਾਰੇ ਓਰੀਜਨਲ ਟਰੈਕਟਰ ਆ ਜੀ, ਕੋਈ ਕਮੀ ਪੇਸ਼ੀ ਨਹੀਂ ਗੀ। ਟਰੈਕਟਰ ਬਹੁਤ ਸੋਹਣੀ ਹਾਲਤ ਦੇ ਵਿੱਚ ਪਿਆ ਜੀ ਇਹ। ਇਹ 13 ਮਾਡਲ ਆ, 3,90,000 ਰੁਪਏ ਡਿਮਾਂਡ ਆ। ਤੇ ਟਾਇਰਾਂ ਦੀ ਗੱਲ ਕਰੀਏ ਤੇ 80 ਤੋਂ 85 ਪੈਸੇ ਟਾਇਰ ਹੈਗੇ ਆ ਜੀ। ਬਾਕੀ ਪੈਰ ਪੂਰ ਦਾ ਐਨ ਘੈਂਟ ਗੱਲਬਾਤ ਆ ਜੀ ਪੂਰੀ, ਸਾਰੇ ਓਰੀਜਨਲ ਟਰੈਕਟਰ। ਅੱਗੇ ਲੈ ਕੇ ਚੱਲਦੇ ਸੱਜਣੋ, ਆਹ ਤੇ ਫਾਰਮ ਟਰੈਕ ਖੜਾ ਦੇਖ ਸਕਦੇ ਹੋ ਤੁਸੀਂ। ਤੇ ਆਪਣੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ, ਤਾਂ ਕਿ ਹੋਰ ਵੀ ਮੇਰੇ ਕਿਸਾਨ ਭਰਾਵਾਂ ਤੱਕ ਪਹੁੰਚ ਚੁੱਕੇ ਆਪਣੀ ਵੀਡੀਓ। ਇੱਧਰ ਦੇਖ ਸਕਦੇ ਹੋ BKT ਦੇ ਟਾਇਰ ਆ ਜੀ ਪਿਛਲੇ, ਅਗਲੇ ਟਾਇਰ ਵੀ BKT ਦੇ ਆ ਜੀ। ਤੇ ਬਾਕੀ ਕੰਡੀਸ਼ਨ ਤਾਂ ਤੁਸੀਂ ਚੈੱਕ ਕਰ ਸਕਦੇ ਹੋ, ਓਰੀਜਨਲ ਟਰੈਕਟਰ ਜੀ, ਬਾਡੀ ਲਾਈਨ ਦਾ ਬਹੁਤ ਸੋਹਣਾ ਟਰੈਕਟਰ ਪਿਆ ਜੀ, ਕੋਈ ਕਮੀ ਪੇਸ਼ੀ ਟਰੈਕਟਰ 'ਚ ਦੇਖ ਸਕਦੇ ਹੋ ਤੁਸੀਂ। ਤੇ ਇਹ ਆਪਾਂ ਜੇ ਗੱਲ ਕਰੀਏ 7 ਮਾਡਲ ਹੈ, 2,50,000 ਰੁਪਏ ਡਿਮਾਂਡ ਆ। ਚੈੱਕ ਕਰ ਸਕਦੇ ਹੋ ਤੁਸੀਂ, ਟਰੈਕਟਰ ਬਹੁਤ ਸੋਹਣੀ ਹਾਲਤ ਦੇ ਵਿੱਚ ਹੈ ਜੀ, ਓਰੀਜਨਲ ਟਰੈਕਟਰ ਆ ਜੀ। ਹਿੱਸੇ ਹੁੱਸੇ ਦਾ ਬਹੁਤ ਸੋਹਣਾ ਪਿਆ ਜੀ, ਬਾਕੀ ਬਾਡੀ ਲਾਈਨ ਦਾ ਚੰਗਾ ਟਰੈਕਟਰ ਪਿਆ ਜੀ ਇਹ। ਅੱਗੇ ਖੜਾ ਮਹਿੰਦਰਾ 475 DI XP।
ਵਿੱਚ ਬੋਲਦੀ ਨਾ ਬਾਈ ਤੂੰ।
475 XP, DI XP plus ਦੇਖ ਸਕਦੇ, ਕੰਡੀਸ਼ਨ ਦਾ ਤੁਸੀਂ ਚੈੱਕ ਕਰ ਸਕਦੇ ਹੋ। ਓਰੀਜਨਲ ਟਰੈਕਟਰ ਆ ਜੀ, ਬਹੁਤ ਸੋਹਣੀ ਹਾਲਤ ਦੇ ਵਿੱਚ ਪਿਆ ਜੀ, 23 ਮਾਡਲ ਆ ਜੀ, 4,80,000 ਰੁਪਏ ਡਿਮਾਂਡ ਆ, ਬਿਲਕੁਲ ਓਕੇ ਕੰਡੀਸ਼ਨ ਦੇ ਵਿੱਚ। ਸੋਨਾਲੀਕਾ ਖੜਾ ਜੀ DI 750 RX, ਇਹ ਵੀ ਕੰਡੀਸ਼ਨ ਦਾ ਤੁਸੀਂ ਚੈੱਕ ਕਰ ਸਕਦੇ ਹੋ। ਓਰੀਜਨਲ ਟਰੈਕਟਰ ਜੀ ਸਾਰਾ ਦੇਖ ਸਕਦੇ ਹੋ, ਬਾਡੀ ਲਾਈਨ ਦਾ ਚੈੱਕ ਕਰ ਸਕਦੇ ਹੋ। 14 ਮਾਡਲ ਆ, 4,35,000 ਰੁਪਏ ਡਿਮਾਂਡ ਆ। ਟਰੈਕਟਰ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ। ਅੱਗੇ ਲੈ ਕੇ ਚੱਲਦੇ ਸੱਜਣੋ, ਸੋਨਾਲੀਕਾ DI ਖੜਾ ਜੀ 35 ਇੰਟਰਨੈਸ਼ਨਲ, ਟਰੈਕਟਰ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣੀ ਹਾਲਤ ਦੇ ਵਿੱਚ ਪਿਆ ਜੀ ਟਰੈਕਟਰ ਵੀ, ਓਰੀਜਨਲ ਟਰੈਕਟਰ ਜੀ। ਟਾਇਰਾਂ ਦੀ ਗੱਲ ਕਰੀਏ, ਅਗਲੇ ਟਾਇਰ ਨਵੇਂ ਆ, ਪਿਛਲੇ ਹੈਗੇ ਆ ਜੀ ਅੱਧੇ ਕੁ। ਬਾਕੀ ਤੁਸੀਂ ਰੰਗ ਪੇਂਟ ਦਾ ਦੇਖ ਸਕਦੇ ਹੋ, 3 ਮਾਡਲ ਆ, 5,80,000 ਰੁਪਏ ਡਿਮਾਂਡ, 8000 ਡਿਮਾਂਡ ਆ, ਦੇਖ ਸਕਦੇ ਹੋ ਪੰਜਾਬ ਨੰਬਰ। ਤੇ ਆਪਣੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ, ਪੇਜ ਨੂੰ ਫੋਲੋ ਜ਼ਰੂਰ ਕਰ ਲਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਤੇ ਧੰਨਵਾਦ ਸੱਜਣੋ।